ਲੜੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ ਅੱਜ ਆਪ ਪਹੁੰਚੇ ਆ ਜੀ ਪਸ਼ੂ ਮੰਡੀ ਇੱਥੇ ਦਿਖਾਵਾਂਗੇ ਤੁਹਾਨੂੰ ਆਪਾਂ ਬਹੁਤ ਹੀ ਟੌਪ ਦੇ ਨੰਗੀਂਦੇ ਜਾਨਵਰ ਝੋਟੀਆਂ ਤੇ ਮੱਝਾਂ ਤੇ ਦੱਸਾਂ ਪੁੱਛਾਂ ਦੱਸਾਂਗੇ ਤੁਹਾਡੇ ਤੱਕ ਪਹੁੰਚਾਵਾਂਗੇ ਜਾਣਕਾਰੀ ਉਹਨਾਂ ਦੇ ਰੇਟਾਂ ਦੀ ਤੇ ਉਹਨਾਂ ਬਾਰੇ ਦੱਸਾਂਗੇ ਤੁਹਾਨੂੰ ਪੂਰੀ ਜਾਣਕਾਰੀ ਤੇ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਮੇਰਾ ਵੀਰ ਤੇ ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਵੱਧ ਤੋਂ ਵੱਧ WhatsApp ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਆਪਣੇ ਚੈਨਲ ਦੀ ਪੂਰੀ ਵੀਡੀਓ ਦੇਖਿਆ ਕਰੋ ਮੇਰਾ ਵੀਰ ਜਰੂਰ ਜੀ ਤੇ ਬਾਕੀ ਜੇ ਕੋਈ ਕਮੀ ਪੇਚੀ ਹੁੰਦੀ ਹੈ ਕਮੈਂਟ ਕਰਕੇ ਦੱਸਿਆ ਕਰੋ ਆਪਾਂ ਨੰਬਰ ਗਿਆ ਸ਼ੇਅਰ ਕੀਤਾ ਹੈ ਤੇ ਬਾਕੀ ਫੋਨ ਕਰਕੇ ਵੀ ਤੁਸੀਂ ਗੱਲ ਕਰ ਸਕਦੇ ਹੋ ਤੇ ਜੇ ਕਿਸੇ ਵੀਰ ਨੇ ਵੀਡੀਓ ਪਾਣੀ ਹੁੰਦੀ ਹੈ ਉਹ ਵੀ ਪਵਾ ਸਕਦੇ ਹੋ ਸ਼ੇਅਰ ਕਰ ਸਕਦੇ ਸਾਡੇ ਨਾਲ ਕੜ ਫੋਨ ਨੰਬਰ ਤੇ ਫੋਨ ਕਰ ਸਕਦੇ ਵੀਰੇ ਆਜੋ ਮੇਰਾ ਵੀਰ ਆਪਾਂ ਤੁਹਾਨੂੰ ਕਹਿੰਦੇ ਟਾਪ ਕਲਾਸ ਦੀਆਂ ਮੱਜਾਂ ਇਹ ਵੀ ਬਾਕੀ ਟਾਪ ਕਲਾਸ ਦੀ ਮੱਜ ਤੇ ਸਿੰਘੀਆਂ ਚ ਇੱਕ ਨੂੰ ਸੌਂਦਰ ਪਹੁੰਚ ਫਾਰਵਰਡ ਚੱਕਰ ਤੋਂ ਬਾਜਰ ਚੱਕੀ ਰਹੀ ਹੈ ਆਪਾਂ ਐਂਡਰ ਆਇਆ ਲੋਕੀਂ ਕੁਛ ਨੇ ਬਾਈ ਜਾਨਕਾਰੀ ਨਵਾ ਪੂਰੀ ਆਪ ਬੁਲ ਵੀ ਲਾਈ ਸੋਟ ਸਿਕਨ ਬਹੁਤ ਚੰਗੀ ਰਹੀ ਸੌ ਕੁਆਲਟੀ ਜਾਇਵਰ ਹੈ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਵੀਰੇ ਆਪਣਾ ਮੇਰਾ ਵਿਜੇ ਜੀ ਠੀਕ ਹੈ ਜੀ ਕਿਹੜਾ ਲੱਕ ਪੈਦਾ ਵੀਰੇ ਮੇਰਾ ਵਿਜੇ ਪਿੰਡ ਰੈਲ ਮਾਜਰਾ ਨਵਾਂ ਸ਼ਹਿਰ ਏਰੀਆ ਠੀਕ ਹੈ ਬਾਈ ਕਿੰਨੇ ਪਜੂ ਲੈ ਕੇ ਆਏ ਸੀ ਵੀਰੇ ਅੱਜ ਮੈਂ ਤਿੰਨੇ ਲੈ ਜੂ ਠੀਕ ਹੈ ਬਈ ਜਿਹੜੀ ਆ ਬਾਕੀ ਹੋਗੇ ਸੇਲ ਕੋਈ ਹਾਂਜੀ ਦੋ ਸੇਲ ਹੋ ਗਿਆ ਇਕੱਲੀ ਰਹਿ ਗਈ ਕਹਾ ਕਹਿ ਅੱਜ ਹਾਂ ਹੈਗੀ ਗੱਲ ਮਾੜੀ ਮੋਟੀ ਜਾਂ ਜਿਹੜਾ ਆ ਚੋ ਮੱਝ ਆਇਆ ਨੇ ਕਿੰਨੇ ਛੋਕੀ ਕਿਹੜੇ ਸੁਵੇ ਸੁਵੇ ਦੂਜੇ ਸੁਵੇ ਆ ਕਿੰਨੇ ਕਿਲੋ ਲੈ ਲੂ ਅੱਜ ਇਹਨੂੰ 16 ਤਰੀਕ ਨੂੰ ਦਿਨ ਪੂਰੇ ਆਉਣਗੇ ਤੇ ਅੱਛਾ ਪਹਿਲਾਂ ਹੀ ਲੈ ਲੂ ਪੰਜ-ਛੇ ਦਿਨ ਇਹਨੇ ਹਾਂਜੀ ਹਾਂਜੀ ਆ ਗਿਆ 8 ਦਿਨ ਪਾਈ ਹੋਈ ਹੈ ਕਿੰਨਾ ਦੁੱਧ ਕਰਜੂ ਇਸ ਵਾਰੀ ਦੁੱਧ ਵੀਰ ਜੀ ਪਹਿਲੇ ਫਲੂਨ ਨੇ ਦਿੱਤਾ 8 ਕਿਲੋ ਹੁਣ 12 ਪਲੱਸ ਕਰਜੋ ਕਿੰਨਾਰੇ ਰੱਖਿਆ ਵੀਰੇ ਆਪੇ ਦਾ ਰੇਡ ਵੀਰ ਜੀ 95000 ਮੁੱਲ ਕਰਦੇ ਹਾਂ ਜੀ 95000 ਹਾਂ ਜੀ ਸਰ 95000 ਮੁੱਲ ਕਰਦੇ ਆ ਜੀ 85000 ਦੀ ਕੱਟੀ ਦੇ ਦਵਾਂਗੇ ਠੀਕ ਹੈ ਜੀ 85000 ਦੇ ਦੇਣੀ ਹਾਂਜੀ ਠੀਕ ਹੈ ਤੇ ਭਾਈ ਜੀ ਆਪਣਾ ਵਪਾਰ ਦਾ ਕੰਮ ਹੈ ਜੀ ਵਪਾਰ ਦਾ ਕੰਮ ਹੈ ਸਾਡਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਅਸੀਂ ਹਰੇਕ ਮੰਡੀ ਲਾਉਂਦੇ ਆ ਜੀ ਜਗਰਾਵਾਂ ਉਕਰਾਲੀ ਥੰਨੇ ਹੋਗੀ ਬਾਕੀ ਦੂਸਰੀਆਂ ਹੋ ਕੇ ਮੰਡੀ ਜਿਹੜੀ ਹੋਰ ਲੱਗਦੀ ਹੈ ਅਸੀਂ ਪੰਜਾਬ ਦੀ ਤਕਰੀਬਨ ਸਾਰੀ ਮੰਡੀਆਂ ਲਾਉਂਦੇ ਹਾਂ ਹਾਂਜੀ ਹਾਂਜੀ ਠੀਕ ਹੈ ਭਾਈ ਜੀ ਤੇ ਭਾਈ ਜੀ ਆਪਾਂ ਮਾਲ ਲੈਂਦੇ ਹਾਂ ਕਿੱਥੋਂ ਪ ਮਾਲ ਵੀਰੇ ਤੇ ਅਸੀਂ ਪਿੰਡਾਂ ਤੋਂ ਘੁੰਮ ਫਿਰ ਕੇ ਦਾ ਲੈ ਲਈਦਾ ਹਾਂਜੀ ਹੁਣ ਲਿੰਕ ਬਣਿਆ ਹੋਇਆ ਹੈ ਬਾਪੂ ਸਾਡੇ ਕੰਮ ਕਰਦੇ ਸੀ 25 30 ਸਾਲੋਂ ਕੇ ਕੰਮ ਕਰਦੇ ਨੇ ਵਾਹੇ ਸਾਡਾ ਅੱਛਾ ਬਾਈ ਜੀ ਹਾਂ ਜੋ ਲਿੰਕ ਬਣਿਆ ਵਾਏ ਹੁਣ ਅਗਲੇ ਜਿਹੜੇ ਅੱਗੇ ਚੱਲੀ ਜਾਂਦਾ ਬਾਈ ਜੀ ਹਾਂਜੀ ਹਾਂਜੀ ਫੋਨ ਕਰ ਦਿੰਦੇ ਅਗਲੇ ਮਾਲ ਹੈਗਾ ਲੈ ਲਓ ਠੀਕ ਹੈ ਬਾਈ ਤੇ ਬਾਈ ਜੀ ਕਹਿੰਦਾ ਹੁਣ ਘਰੋਂ ਕਿਸੇ ਤੇ ਲੈਣ ਆਉਣਾ ਹੋਵੇ ਆ ਸਕਦਾ ਹੈ ਹਾਂ ਜੀ ਹਾਂਜੀ ਹਾਂਜੀ ਦਵਾ ਦੋਗੇ ਜੋ ਜ਼ਰੂਰੀ ਜ਼ਰੂਰ ਹੈ ਠੀਕ ਹੈ ਬਾਈ ਜੀ ਤੇ ਭਾਈ ਨਾਮ ਕੀ ਦੱਸਾਂਗੇ ਆਪਣਾ ਮੇਰਾ ਵਿਜੇ ਹੈ ਜੀ ਠੀਕ ਹੈ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋ ਬਾਈ ਮ ਤੇ ਆਪਣੇ ਕੋਲੇ ਅਵੇਲੇਬਲ ਹੁੰਦੀ ਹੈ ਮਤਲਬ ਐਸੀ ਹਾਂਜੀ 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 ਠੀਕ ਹੈ ਬਾਈ ਧੰਨਵਾਦ ਜੀ ਤੇ ਬਾਈ ਕੋਲੇ ਚੰਗਾ ਬਾਈ ਪਸ਼ੂ ਸੀਗਾ ਰੇਟ ਬਹੁਤ ਜਾਇਜ਼ ਸੀਗਾ ਸਿਰਫ 85000 ਤੇ ਇੰਨੇ ਕੁ ਮੁੱਲ 'ਚ ਬਾਈ ਕੁਝ ਨਹੀਂ ਆਉਂਦਾ ਅੱਜ ਦੇ ਟਾਈਮ 'ਚ ਤੇ ਚੰਗਾ ਪਸ਼ੂ ਬਾਈ ਜੀ ਤੇ ਪੂਰੀ ਸਚਾਈ ਨਾਲ ਬਾਈ ਨੇ ਦੱਸਿਆ ਆਪਣਾ ਜੋ ਵੀ ਸੀਗਾ ਤੇ ਬਾਕੀ ਸਿੰਗਾ ਜੂ ਵੀ ਬਾਈ ਚੰਗੀ ਆ ਵੱਧ ਝੋਟੀ ਤੇ ਦੂਜੇ ਜੂਏ ਸੁਣਾ ਬਾਈ ਜੀ ਬਾਈ ਕਹਦਾ ਵੀ ਆਮ ਨਾਲ ਕਰਜਣੇ ਨੇ 11-12 ਲੀਟਰ ਦੁੱਧ ਚੰਗਾ ਪਸ਼ੂ ਹੈ ਬਾਈ ਜੀ ਬਹੁਤ ਵੀ ਟਾਪ ਕੁਆਲਟੀ ਦੀ ਬਾਈ ਮੋਹਰ ਨਾਲ ਸਦੀ ਮੱਚ ਤੇ 22 ਕਿਲੋ ਲਵਾਂਗੇ ਪੂਰੀ ਜਾਣਕਾਰੀ ਤੇ ਛੱਟ ਦਾ ਕਰਾਂਗੇ ਸ਼ੇਅਰ ਚੈੱਕ ਕਰੋ ਬਈ ਹਨ ਵੀ ਪੂਰੇ ਵਧੀਆ ਕੁਆਲਟੀ ਦੇ ਨੇ ਤੇ ਕੁਛ ਤੇ ਕਿੰਨੇ ਦੇ ਲੂ ਹਾਂਜੀ ਬਈ ਸੱਸੀ ਗਾਲ ਜੀ ਕੀ ਨਾਮ ਹੈ ਵੀਰੇ ਆਪਣਾ ਸੰਦੀਪ ਸਿੰਘ ਆ ਜੀ ਅੱਛਾ ਪੇੜਾ ਪਿੰਡ ਹੈ ਵੀਰੇ ਆਪਣਾ ਬਸੀ ਪਠਾਣਾ ਜੀ ਠੀਕ ਹੈ ਬਈ ਜੀ ਤੇ ਪਿੰਡ ਬਸੀ ਖਾਸ ਬਸੀ ਹੋ ਆ ਹਾਂਜੀ ਬਸੀ ਪਠਾਣਾ ਫਤਿਹਗੜ ਸਾਹਿਬ ਦੇ ਨਾਲ ਠੀਕ ਹੈ ਬਈ ਜੀ ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਅੱਜ ਦੋ ਤੀਆਂ ਵੀਰੇ ਇੱਕ ਬੱਚੀ ਸੀ ਸੋਨੇ ਵਾਲੀ ਉਹ ਵੇਚ ਲਈ ਆ ਮੱਝ ਰੇ ਜੀ ਕਹਾ ਕਿ ਹੈ ਅੱਜ ਕਾਕ ਥੋੜਾ ਠੰਡਾ ਹੀ ਹੈ ਵੀਰੇ ਜਿਹੜੀ ਆ ਮੱਝ ਆ ਕਿਹੜੇ ਸੂਸਣਾਂ ਨੇ ਇਹਨੇ ਤੀਜੇ ਸੁਣਾ ਦੇ ਅੱਛਾ ਤੀਜੇ ਸੁਣਾ ਤੇ ਦੁੱਧ ਕਿੰਨਾ ਕਰ ਚੂਸ ਕਰੀਏ ਵੀਰੇ ਲੱਤੀ ਉਹ ਆਪਾਂ ਨੇ ਦੁੱਧ ਕਰਿਆ ਹੋਇਆ 12-13 ਕਿਲੋ ਐਨਾ ਤਾਂ ਕਰ ਦੂਗੀ ਰਾਮ ਨਾਲ ਹਾਂਜੀ ਆ ਗਿਆ ਤੇ ਮੁੱਲ ਕਿਦਾਂ ਰੱਖਿਆ ਆਪਾਂ ਵੀ ਮੁੱਲ ਵੀਰੇ 95000 ਅੱਛਾ 95000 ਤੇ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਜੀ ਮੰਡੀ ਵੀਰੇ ਜਿਆਦਾ ਖੰਨਾ ਕਰਾਲੀ ਉਹ ਠੀਕ ਹੈ ਵੀਰੇ ਹਾਂਜੀ ਮੋਬਾਈਲ ਨੰਬਰ ਕਰ ਦੂੰਗਾ ਸ਼ੇਰ ਜੀ ਹਾਂਜੀ ਹਾਂਜੀ ਵੀਰੇ 94693 23904 ਇੱਕ ਦੁਆਰੇ ਬੋਧੂ ਬਈ 993 5904 ਠੀਕ ਹੈ ਬਾਈ ਜੀ ਨਾਮ ਕੀ ਦੱਸਿਆ ਸੀਗਾ ਆਪਣਾ ਸੰਦੀਪ ਸਿੰਘ ਠੀਕ ਹੈ ਬਾਈ ਜੀ ਧੰਨਵਾਦ ਜੀ ਤੇ ਬਾਈ ਕੋਲ ਸੀਗੇ ਬਹੁਤ ਹੀ ਟੌਪ ਕਲਾਸ ਦੀ ਝੋਟੀ ਮੱਝ ਤੇ ਰੇਟ ਬਈ ਜੈ ਸੀਗਾ ਬਾਈ ਆਪਾਂ ਤਾਂ ਕਰਕੇ ਦਿਖਾ ਰਹੇ ਕਿਉਂਕਿ ਉਹ ਵਿਚ ਵਿਚ ਦਰਮਿਆਨੇ ਰੇਟ ਦੇ ਲੈਣ ਦੇ ਲੋਗ ਮੱਝਾਂ ਦੇ ਫੋਨ ਉਹ ਦਿੰਦੇ ਬਾਈ ਜੀ ਤੇ ਤਾਂ ਕਰਕੇ ਆਪਾਂ ਦਰਮਿਆਨਾ ਰੇਟ ਦੀ ਮੱਝਾਂ ਤਾਂ ਪਾ ਰਹੇ ਹਾਂ ਇਸ ਤਰੀਬ ਨੇ ਬਹੁਤ ਹੀ ਟੌਪ ਕੁਆਲਿਟੀ ਦੀ ਮੂਰਾਂ ਨਸਲ ਦੀ ਮੱਝ ਤੇ ਪਿੱਟਪੜੇ ਤੋਂ ਚੰਗੀ ਹੈ ਬਾਈ ਜੀ ਤੇ ਬਾਈ ਕੋਲ ਲਵਾ ਕੇ ਪੂਰੀ ਜਾਣਕਾਰੀ ਤੁਸੀਂ ਚੈੱਕ ਕਰੋ ਪਹਿਲਾਂ ਤਾਂ ਅਟਰ ਕੁਆਲਿਟੀ ਚੰਗੀ ਹੈ ਜੀ ਬਾਕੀ ਸਿੰਗਲ ਰੱਖੋ ਨੇ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਵੀਰੇ ਆਪਣਾ ਬੱਲੇ ਠੀਕ ਹੈ ਜੀ ਕਿਹੜਾ ਪਿੰਡ ਹੈ ਜੀ ਸਲਾਣਾ ਜੀ ਅੱਛਾ ਜ਼ਿਲ੍ਹਾ ਕਿਹੜਾ ਹੈ ਜੀ ਜ਼ਿਲ੍ਹਾ ਫਤਿਹਗੜ ਸਾਹਿਬ ਠੀਕ ਹੈ ਬਾਈ ਜੀ ਜਿਹੜੀ ਆ ਮਾਜੇ ਕਿਹੜੇ ਸੂਏ ਸੂਈ ਹੈ ਜੀ ਇਹ ਇਹ ਤੀਏ ਸੂਏ ਸੂਈ ਹੈ ਅੱਛਾ ਜੀ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ 3 ਦਿਨ ਹੋਏ ਨੇ ਜੀ ਅੱਛਾ ਜੀ ਨਾਲ ਕੀ ਬੱਚਾ ਇਹਦੀ ਕੱਟੇ ਹੈ ਜੀ ਨਾਲ ਬਾਈ ਜੀ ਮੋਹਰਾਂ ਨਸਲ ਦੀ ਕੱਟੀ ਚੰਗਾ ਬਚੂ ਬਾਈ ਜੀ ਤੇ ਬਾਈ ਜੀ ਦੁੱਧ ਕਿੰਨਾ ਕਿਥੱਲੇ ਇਹਦੇ 2.8 ਕਿਲੋ ਹੈ। ਅੱਛਾ 8 ਕਿਲੋ ਹੈ ਜੀ। ਤੇ ਇਹਦਾ ਰੇਟ ਕਿੰਨਾ ਰੱਖਿਆ ਭਾਈ? ਰੇਟ 65000 ਹੈ। ਅੱਛਾ ਸਿਰਫ 65000 ਹੈ। ਹਾਂ ਜੀ। ਬਹੁਤ ਜਿਆਦਾ ਜੀ ਰੇਟ ਹੈ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ? ਨਾ ਜੀ ਨਾ। ਹਾਂ। ਆਪਣੇ ਘਰ ਅੱਛਾ ਘਰ ਦੀ ਉੱਗਟੀ ਘਰ ਦੀ ਠੀਕ ਹੈ ਬਾਈ ਜੀ ਇਹਦੇ ਜੋ ਤੇ ਬਾਈ ਜੀ ਜਿੱਦਾਂ ਉਹ ਲਾਸਟ ਕਿਨੇ ਤੱਕ ਦੇ ਦੋਗੇ ਇਹ? ਬਹੁਤ ਲਾਸਟ ਹੈ 65। ਅੱਛਾ 65 ਲਾਸਟ ਜੀ। ਠੀਕ ਹੈ ਬਾਈ। ਤੇ ਬਾਈ ਮੋਬਾਈਲ ਨੰਬਰ ਬੋਦੋਗੇ ਆਪਾਂ ਆਪਣਾ? ਹਾਂ ਜੀ। ਹਾਂ ਜੀ ਵੀਰੇ। 78997 ਹਾਂ ਜੀ। 5197 ਠੀਕ ਹੈ ਵੀਰੇ ਤੇ ਬਾਈ ਜੀ ਕਿੱਥੇ ਤੱਕ ਲੱਗਿਆ ਡਰੇਟ ਇਹਦਾ ਰੇਟ ਜੀ ਲੱਗਿਆ ਆਪਣੇ 58 58 ਤੱਕ ਲੱਗ ਗਿਆ ਮਤਲਬ ਹੋ ਜੂ ਸੇਲ ਹਾਂਜੀ ਠੀਕ ਹੈ ਵੀ ਗਾਹ ਕਿਵੇਂ ਅੱਜ ਵੈਸੇ ਉਹ ਗਾਹ ਕਾ ਯਾਨੀ ਉਹਨਾਂ ਨੇ ਮੰਨਦਾ ਹੀ ਨਹੀਂ ਮੰਨਦਾ ਹੀ ਹੈ ਮੰਨਦਾ ਹੈ ਚਲੋ ਠੀਕ ਹੈ ਜੀ ਧੰਨਵਾਦ ਜੀ ਤੇ ਚੰਗਾ ਪਸ਼ੂ ਬਾਈ ਜੀ ਰੇਟ ਵੀ ਜਾਇਜ਼ ਹੈ ਸਿਰਫ 65000 ਬਾਈ ਕਹਿੰਦੇ ਦੇ ਬਾਈ ਕਹਿੰਦਾ ਥੋੜਾ ਗਾਹ ਕੱਜ ਮੰਦਾ ਹੀ ਐ ਰੇਟ ਉਹਨਾ 58 ਤੱਕ ਲੱਗਟ ਐ ਬਾਈ ਕਹਿੰਦਾ ਅਸੀਂ ਮੰਗਦੇ ਆ 65 ਤਾਂ ਪਸ਼ੂ ਠੀਕ ਐ ਬਾਈ 8 ਲੀਟਰ ਦੁੱਧ ਤੇ ਉਸ ਆਵਾਂ ਰੇਟ ਵੀ ਬਾਈ ਨੇ ਬਹੁਤ ਜਿਆਜ ਮੰਗਿਆ ਹੋਇਆ ਤੇ ਰੇਡ ਦੇ ਸਾਹ ਨਾਲ ਤਾਂ ਬਹੁਤ ਜਿਆਜ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਐ ਵੀਰੇ ਆਪਣਾ ਗੁਰਪਿੰਦਰ ਸਿੰਘ ਜੀ ਕਿਹੜਾ ਪਿੰਡ ਐ ਜੀ ਪਿੰਡ ਭਾਂਖੁਰ ਦੇ ਜੀ ਠੀਕ ਐ ਜ਼ਿਲ੍ਹਾ ਕਿਹੜਾ ਪੈਂਦਾ ਜੀ ਜ਼ਿਲ੍ਹਾ ਲੁਧਿਆਣਾ ਵੀਰੇ ਠੀਕ ਐ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਅੱਜ ਪਸ਼ੂ ਲੈ ਕੇ ਆਏ ਵੀਰੇ 6 ਸੇਲ ਹੋਇਆ ਕੋਈ ਜੀ ਸੇਲ ਹੋ ਗਏ 4 5 ਗਾਹ ਕੱਜ ਬਾਕ ਹੈਗਾ ਵੀਰੇ ਮਾਲ ਦਾ ਮੁੱਲ ਲੱਗੀ ਜਾਂਦਾ ਜੀ ਆਪਾਂ ਆਪਦੇ ਭਾ ਨਾ ਕਰੀਏ ਜੇ ਹੁਣ ਹੀ ਦੂੜ ਦੋ ਮੰਗੀ ਜਾਣਾ ਉਹਦਾ ਕੁਝ ਆਹ ਇਹ ਤਾਂ ਹੈ ਵੀਰੇ ਤੇ ਬਾਈ ਜੀ ਆ ਜਿਹੜੀ ਮੱਝ ਹੈ ਇਹਦਾ ਕੀ ਕਿਹੜੇ ਸੂਏ ਸੁਣਾ ਇਹਨੇ ਹੁਣ ਇਹਨੇ ਚੋਕ ਤੇ ਚੈੱਕ ਕਰੋ ਮੇਰਾ ਵੀਰ ਬਾਈ ਮੋਹਰਾ ਨਸਲ ਦੀ ਟੌਪ ਕਲਾਸ ਦੀ ਮੱਝ ਦੁੱਤ ਵਾਲਾ ਪਸ਼ੂ ਹੈ ਤੇ ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਜੀ ਤੇ ਬਾਈ ਕੋਲਮ ਪੂਰੀ ਬਾਕੀ ਥਣਾ ਵੀ ਚੈੱਕ ਕਰੋ ਮੇਰੇ ਵੀ ਪ੍ਰੋਪਰ ਗੈਪ ਹੈ ਤੇ ਹਜੇ ਬਾਈ ਕਿੰਨੇ ਕ ਦੇ ਲੈ ਲੂ ਇਹ ਜੇ ਹਜੇ ਵੀਰੇ 5 6 ਦਿਨ ਅੱਛਾ 5 6 ਦਿਨ ਲੈ ਲੂਗੀ ਹਾਂਜੀ ਠੀਕ ਹੈ ਜੀ ਕਿੰਨਾ ਕ ਦੁੱਧ ਕਰ ਜੂ ਇਸ ਵਾਰੀ ਇਹ ਦੁੱਧ ਵੀਰੇ ਕਰ ਦੂ 9 10 ਕਿਲੋ 9 10 ਕਿਲੋ ਕਰ ਦੂ ਹਾਂਜੀ ਤੇ ਕਿੰਨਾ ਰੇਟ ਰੱਖਿਆ ਆਪਾਂ ਫਿਰ ਵੀ ਇਹਦਾ ਮੋਹਲੇ ਦਾ ਕਰਦੇ ਆਂ ਵੀਰੇ 1 5 ਅੱਛਾ ਬਹੁਤ ਜ਼ਿਆਦਾ ਜਿਹੜੇ ਰੇਟ ਆ ਵੀ ਮਿਲਦੇ ਤੇ ਬਾਈ ਆਪਾਂ ਵੈਸੇ ਮੱਝ ਲੈਉਨੇ ਕਿੱਥੋਂ ਪਿੰਡਾਂ ਜੇ ਵੀਰੇ ਹਰਿਆਣੇ ਵੀ ਚਲੇ ਜਾਈਦਾ ਠੀਕ ਆ ਬਈ ਜੀ ਤੇ ਇਸ ਤੋਂ ਬਿਨਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਖੰਨਾ ਤੇ ਲੱਗਦੇ ਲੱਗਦਾ ਜਗਰਾਮਾ ਹੋਗੀ ਹਾਂਜੀ ਤੇ ਕਰਾਲੀ ਹੋਗੀ ਹਾਂਜੀ ਠੀਕ ਆ ਤੇ ਇਤਨਾ ਉੱਲਾ ਜੀ ਤੇ ਲਾਉਂਦੀ ਲਾਉਂਦੀ ਫਤਿਹਬਾਦ ਵੀ ਲੰਘ ਜਾਏ ਤੇ ਆਪਣੇ ਘਰੇ ਪਸ਼ੂ ਹੁੰਦੇ ਹੋਣੇ ਵੀ ਹਾਂਜੀ ਤੇ ਫੋਨ ਕਰਕੇ ਆ ਸਕਦਾ ਕੋਈ ਜੀ ਹਾਂਜੀ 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 ਬਈ ਜੀ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ 98552 ਵੀਰੇ ਹਾਂਜੀ 17955 ਜੀ ਇੱਕ ਵਾਰ ਦੁਬਾਰੇ ਬੋਲ ਦੋ ਵੀਰੇ 98552 ਜੀ ਹਾਂਜੀ 17955 ਠੀਕ ਹੈ ਬਈ ਧੰਨਵਾਦ ਜੀ ਬਹੁਤ ਬਹੁਤ ਜੀ ਤੇ ਬਾਈ ਦਾ ਬਈ ਟਾਪ ਆ ਤੇ ਕਲਾਸ ਦਾ ਕੰਮ ਹੈ ਤੇ ਬਾਈ ਕੋਲੇ ਬਈ ਆਪਣੇ ਪੈਸੇ ਕਿੰਨੇ ਕਿਲੇ ਲੀਟਰ ਤੱਕ ਮਿਲ ਜਣੇ ਆਡੇ ਕੋਲੇ ਮੱਜਾਂ ਐਂ ਤਾਂ ਆਪਣੇ ਕੋਲ ਉਹ ਝੋਟੀ ਖੜੀ ਆ ਜਾ ਕੇ ਉਹਦੇ ਪਹਿਲੇ ਨੰਬਰ ਦੇ ਜਿਹੜੇ ਮੁੰਡੇ ਨੇ ਪਹਿਲਾਂ ਸਵੇਰੇ ਵੀਡੀਓ ਬਣਵਾਈ ਬਣਾਈ ਸੀ ਕਿ ਨਾ ਹਾਂ ਗਲਾਂ ਉਹਨਾਂ ਨੂੰ ਨਾਮ ਬੋਲਿਆ ਉਹ ਕੱਟੀ ਦੀ 15 ਕਿਲੋ ਦੀ ਗਾਰੰਟੀ ਦੇਵਾਂਗੇ ਠੀਕ ਹੈ ਬਈ ਤੇ ਮਤਲਬ ਥੋੜੇ ਕੋਲ 15 18 ਕਿਲੋ ਹੁੰਦੀਆਂ ਜੀ ਹੁੰਦੀਆਂ 15 ਘੱਟ ਤੋਂ ਘੱਟ ਘੱਟ ਤੋਂ ਘੱਟ ਵੀਰੇ ਮੁੱਲ ਦੇ ਹਿਸਾਬ ਨਾਲ ਇਹਦਾ 70000 ਤਾਂ ਹੀ ਮੈਂ ਖੜੀ ਆ ਅੱਛਾ 70 ਜਾਂ ਤੋਂ ਸਟਾਰਟ ਹੋ ਜਾਂਦੀ ਆ ਕਿੰਨੇ ਘੱਟ ਵੇਟ ਵਾਲਾ ਵੀ ਹੁੰਦਾ ਪਾ ਕੇ ਜੀ ਠੀਕ ਆ ਬਾਈ ਜੀ ਤੇ ਬਾਈ 1 ਲੱਖ ਤਾਂ ਹੀ 2 ਲੱਖ ਤਾਂ ਹੀ ਮੈਂ ਠੀਕ ਆ ਬਾਈ ਨਾਲ ਕੰਟੈਕਟ ਕਰ ਸਕਦਾ ਨੰਬਰ ਆਪਾਂ ਪਾ ਦਤਾ ਵਿੱਚ ਸਕਰੀਨ ਤੇ ਤੇ ਬਾਈ ਕਹਿੰਦਾ ਮਹਿੰਗੀ ਤੋਂ ਮਹਿੰਗੀ 1.5 2 ਤੱਕ ਵੀ ਆਪਣੇ ਕੋਲ ਮੱਝਾ ਅਵੇਲੇਬਲ ਨੇ 70000 ਤੋਂ ਸਟਾਰਟ ਹੋ ਜਾਂਦੀ ਆ ਜੀ ਇੱਕ ਹੋਰ ਮੋਹਰਾ ਮੱਝ ਤੇ ਉੱਚੀ ਲੰਬੀ ਆ ਬਾਈ ਜੀ ਪੂਰੀ ਤੇ ਕੱਦ ਕਾਟ ਬਗਲੋਂ ਵਧੀਆ ਤੇ ਬਾਕੀ ਬਾਈ ਜੀ ਕੁਛ ਦੇ ਬਾਈ ਕੋਲ ਪੂਰੀ ਜਾਣਕਾਰੀ ਕਿੰਨਾ ਕੁ ਟੇਮ ਲੈਂਦਾ ਹੈ ਜੀ ਇਹਦਾ ਫੋਨ ਦਾ ਤੇ ਬਾਕੀ ਪੂਰੇ ਨਿਕਲਣੇ ਖੜਲੇ ਦੇ ਕੋਲੋਂ ਜੀ ਤੇ ਹਾਂਜੀ ਬਾਈ ਸਾਸ਼ੀਕਲ ਜੀ ਕੀ ਨਾਮ ਹੈ ਵੀਰੇ ਆਪਣਾ ਉਹਪਿੰਦਰਪਾਲ ਸਿੰਘ ਜੀ ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ ਬੀਵੀਵਰੀ ਠੀਕ ਹੈ ਜੀ ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ ਮਹਾਲੀ ਇਹਦੇ ਜ਼ਿਲ੍ਹਾ ਮਹਾਲੀ ਪੈ ਜਾਂਦਾ ਕਿੰਨੇ ਪਸ਼ੂ ਲੈ ਕੇ ਆਇਆ ਸੀ ਵੀਰੇ ਅੱਜ ਚਾਰ ਲਿਕੇ ਆਏ ਸੀ ਠੀਕ ਹੈ ਬਾਈ ਜੀ ਤੇ ਹੋਇਆ ਕੋਈ ਸੇਲ ਦੋ ਵਜੂ ਵੇਚੀ ਹੈ ਕਹਾ ਕੇ ਵੇਚੀ ਅੱਜ ਹਾਂਜੀ ਹੈਗਾ ਜੀ ਆ আচ্ছা ਠੀਕ ਹੈ ਜੀ ਤੇਰੀ ਆ ਮੱਝ ਕਿੰਨੇ ਦੇ ਲੱਲੂ ਏ 10 ਦਿਨ 10 ਦਿਨ ਲੈ ਲੂਗੀ ਕਿਹੜੇ ਸੂਏ ਸੁਣੇ ਨੇ ਸੋਰੀ ਜੀ ਤੀਜੇ ਦੇ ਸੁਣਾ ਜੀ ਅੱਛਾ ਤੀਜੇ ਸੁਣਾ ਜੀ ਤੇ ਬਾਈ ਆਪਾਂ ਵਪਾਰ ਦਾ ਕੰਮ ਹੈ ਜਾਂ ਕਰਦੀਓ ਵਪਾਰ ਦਾ ਜੀ ਠੀਕ ਹੈ ਬਾਈ ਜੀ ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਲਾ ਬਾਈ ਸਾਰੀਆਂ ਲਾਉਂਦੇ ਆ ਤੇ 3 5 4 15 ਮੰਦਰਾਈ ਸਾਰੀਆਂ ਲਾਉਂਦੇ 20 ਵੀ ਲਾਉਨੇ ਕਰਾ ਲਈ ਇਹ ਤਾਂ ਮੁੱਲ ਕਿੰਨਾ ਕੱਢਿਆ ਪਿਆ ਸੀ ਵੀਰੇ ਆਪਾਂ ਹੀ ਇਹਦੇ 1 ਲੱਖ ਰੁਪਏ ਕਰ ਦੋ ਅੱਛਾ ਫਿਰ ਤਾਂ ਜੈ ਜੈ ਰੇਟ ਜੀ ਤੇ ਕਿੰਨਾ ਕੁ ਦੁੱਧ ਕਰਜੂਗਾ ਤੁਸੀਂ 12 13 ਕਿਲੋ ਦੁੱਧ ਕਰਜੂਗਾ ਅੱਛਾ ਕਰਜੂ ਐਨੀ ਜੀ ਤੇ ਬਾਈ ਜੀ ਆਪਾਂ ਕੁਝ ਲਿਉਂ ਆਪਣੇ ਲੋਕਲ ਪਿੰਡਾਂ ਚ ਨੇ ਲੋਕਲ ਪਿੰਡਾਂ ਤੇ ਘਰੀ ਪਜੂਨ ਦਾ ਉਹ ਇੱਕ ਅੱਧਾ ਹਾਂਜੀ ਉਹਨੇ ਦੇ ਦੇ ਕਿਦਾਂ ਫੋਨ ਕਰਕੇ ਆਉਣਾ ਹੋਵੇ ਆ ਸਕਦਾ ਵੀਰੇ ਹਾਂਜੀ ਆ ਠੀਕ ਹੈ ਬਾਈ ਜੀ ਤੇ ਪਿੰਡ ਵੀਵੀ ਬਰੋ ਜਿਹਦਾ ਮਾਲ ਹੀ ਹੈ ਨਾ ਵੀਰੇ ਤੇ ਨਾਮ ਵੀ ਦੱਸਿਆ ਸੀ ਕਿ ਵੀਰੇ ਕਿੰਦਰਪਾਲ ਸਿੰਘ ਠੀਕ ਹੈ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣੇ 99154 ਜੀ ਹਾਂਜੀ 90154 ਇੱਕ ਹੋਰ ਦੁਬਾਰੇ ਬੋਲਦੇ ਵੀਰੇ 99154 ਜੀ 90154 ਠੀਕ ਹੈ ਬਾਈ ਜੀ ਧੰਨਵਾਦ ਵੀਰੇ ਤੇ ਪਾਈਆਂ ਨਾਲ ਕੰਟੈਕਟ ਕਰ ਸਕਦਾ ਬਾਈ ਜੀ ਚੰਗੇ ਪਸ਼ੂ ਨੇ ਬਾਈ ਕੋਲੇ ਤੇ ਬਾਈ ਕਹਿੰਦਾ ਵੀ ਸਾਡੇ ਕੋਲੇ ਵਪਾਰ ਦਾ ਕੰਮ ਹੈ ਪਸ਼ੂ ਆਉਂਦੇ ਜਾਂ ਇੱਦਾਂ ਦੀਆਂ ਮੱਝਾਂ ਲੈ ਸਕਦੇ ਹੋ ਬਾਈ ਕੋਲ ਤੁਸੀਂ ਬਾਈ ਬਾਖੜ ਮੁਖੜ ਦੀਆਂ ਜੰਦੀਆਂ ਆਪਣੇ ਕੋਲੇ ਆ ਜਾ ਨਹੀਂ ਬੰਦ ਠੀਕ ਹੈ ਜੀ ਤੇ ਝੋਟੀਆਂ ਪਹਿਲਾਂ ਫੋਨ ਆ ਜਾ ਨਹੀਂ ਵੀਰ ਜੀ ਆਈਆਂ ਬੈੜੀਆਂ ਵੀ ਆਈਆਂ ਬੈੜੀਆਂ ਵੀ ਹੈ ਮਤਲਬ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਆ ਜਾਈਏ ਹਨਾ ਠੀਕ ਹੈ ਬਾਈ ਜੀ ਤੇ ਬਾਈ ਕਹਿੰਦਾ ਵੀ ਆ ਸਕਦੇ ਸਾਡੇ ਕੋਲੇ ਵਪਾਰ ਦਾ ਕੰਮ ਹੈ ਬਾਈਆਂ ਦੀ ਚੰਗੀਆਂ ਪਸ਼ੂ ਨੇ ਤੇ ਚੰਗੇ ਪਸ਼ੂ ਨੇ ਜੀ ਚੰਗੇ ਪਸ਼ੂ ਆਏ ਹੋਏ ਨੇ ਜੀ ਤੁਸੀਂ ਵੀ ਇੱਥੇ ਆ ਸਕਦੇ ਹੋ ਜੀ ਤੇ ਪਸ਼ੂ ਖਰੀਦ ਸਕਦੇ ਹੋ ਤੇ ਰੇਟ ਵੀ ਬਾਈ ਜੀ ਮੱਝਾਂ ਦੇ ਸਾਹਮਣੇ ਲੱਗ-ਲੱਗ ਰੇਟ ਹੈ ਤੇ 70000 ਤੋਂ ਸ਼ੁਰੂ ਹੋ ਜਾਂਦੀ ਮੱਝ ਇੱਥੇ ਜੇ ਕੋਈ ਲੈਣਾ ਕਿਉਂਦਾ ਤੇ ਲੱਖ ਸਵਾ ਲੱਖ ਡੇਢ ਲੱਖ 2 ਲੱਖਾਂ ਕਰੀ ਮੱਝਾਂ ਹੁੰਦੀਆਂ ਨੇ ਇੱਥੇ ਬਾਈ ਜੀ ਤੇ ਬਾਕੀ ਬਾਈ ਜੀ ਗਾਹਗਰੀ ਥੋੜੀ ਮੰਦੀ ਹੋਇਆ ਜੇ ਕੋਈ ਆਉਣਾ ਚਾਹਦਾ ਮੰਡੀ ਆ ਸਕਦਾ ਤੇ ਚੰਗੇ ਪਸ਼ੂ ਆਏ ਹੋਏ ਨੇ ਪਸ਼ੂ ਬਾਧੂ ਮਾਤਰਾ ਚ ਨੇ ਤੇ ਚੌਕਲਾ ਦੀ ਮੁਰਾ ਨਾ ਹੁੰਦੀ ਹਰ ਕਿਸੇ ਇਹਦੇ ਬਾਰੇ ਵੀ ਦਮਾਂਗੇ ਜਾਣਕਾਰੀ ਤੇ ਬਾਕੀ ਘੱਟ ਕੁਆਲਟੀ ਵੀ ਠੀਕ ਹੈ ਜੇ ਤੁਸੀਂ ਇਹ ਖਰੀਦਣਾ ਹਾਂ ਹਾਂਜੀ ਭਾਈ ਸਾਸੀ ਗਾਜੀ ਠੀਕ ਹੈ ਜੀ ਇਹ ਹਲੇ ਵਿੱਚ ਵਧੀਆ ਵਿੱਚ ਹੀ ਕੀ ਨਾਮ ਹੈ ਆਪਣਾ ਜੀ ਪ੍ਰਿੰਸ ਠੀਕ ਹੈ ਭਾਈ ਕਿਹੜਾ ਪਿੰਡ ਹੈ ਅੱਜ ਗੁਰ ਮੰਡੀ ਗਵਿੰਦਰਗੜ੍ਹ ਠੀਕ ਹੈ ਭਾਈ ਪਿੰਡ ਉਹ ਹੀ ਸਾਸੀ ਹਾਂਜੀ ਖਾਸ ਹੈ ਤੇ ਭਾਈ ਵਪਾਰਦਾਰ ਦਾ ਨਾਮ ਆਪਣਾ ਹਾਂਜੀ ਜਿਹੜੀ ਆ ਮੱਧ ਕਿੰਨੇ ਦੇ ਲੈਲੂ ਹੋ ਜਾਵੇ ਇਹ ਲੈਲੂ ਵੀਰੇ 10 ਤੋਂ ਦਿਨ ਠੀਕ ਹੈ 15 ਹੁੰ ਦਿਨ ਤੱਕ ਕਿੰਨਾ ਮੁੱਲ ਰੱਖਿਆ ਆਪਣਰੇ ਦਾ ਮੁੱਲ ਰੱਖਿਆ 95000 ਰੁਪਏ ਠੀਕ ਹੈ ਭਾਈ ਤੇ ਕਿੰਨਾ ਦੁੱਧ ਕਰ ਜੀ ਕਰ ਜੂਗੀ 12 13 ਕਿਲੋ ਪਹਿਲੇ ਤੋਂ ਤੇ ਭਾਈ ਆਪਣਾ ਵਪਾਰ ਕਰਦਾਂ ਕਿੰਨੇ ਟਾਈਮ ਤੋਂ ਕਰਦੇ ਹੋ ਵੀਰ ਜੀ ਮੇਰਾ ਤਾਂ 10 ਸਾਲ ਦਾ ਐਕਸਪੀਰੀਅੰਸ ਆ ਬਾਪੂ ਦਾ ਹੈ ਮੇਰੀ 20 ਸਾਲ ਦੀ ਹੈ ਜੀ 10 ਸਾਲ ਤੋਂ 10ਾਂ ਦੀ ਜਦੋਂ ਸਟਾਰਟ ਹੋ ਗਏ ਹਾਂਜੀ ਠੀਕ ਹੈ ਭਾਈ ਸੱਤ ਸਾਲ ਤੋਂ ਹੀ ਹੋਵੇ ਦੀ ਐ ਨਾ ਠੀਕ ਹੈ ਤੇ ਭਾਈ ਜੀ ਆਪਣੇ ਕੋਲੇ ਘਰੇ ਹੀ ਪਸ਼ੂਰੇ ਤੇ ਹੁਣੇ ਹਾਂਜੀ ਠੀਕ ਹੈ ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਭਾਈ ਜੀ ਜੇ ਸਾਰੀਆਂ ਲਾਉਂਦੇ ਆ ਠੀਕ ਹੈ ਭਾਈ ਜੀ ਤੇ ਜੇ ਕਿਸੇ ਨੇ ਦੂਰੋਂ ਪਸ਼ੂ ਲੈਣਾ ਫੋਨ ਕਰਕੇ ਆ ਸਕਦਾ ਉਹਨਾਂ ਨੂੰ ਹਾਂਜੀ ਆ ਸਕਦੇ ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਜੀ 8847434691 ਠੀਕ ਹੈ ਬਾਈ ਧੰਨਵਾਦ ਜੀ ਤੇ ਬਾਈ ਨੇ ਕਹਦਾ ਕਹਿੰਦਾ ਕਿ ਚੰਗਾ ਬਚੋ ਬਾਈ ਜੀ ਬਾਕੀ ਰੇਟ ਜੈਨੂਅਲ ਹੈ ਸਿਰਫ 92000 ਜੀ ਤੇ ਮਾਈ ਦਾ ਹੈਗਾ ਵਪਾਰ ਦਾ ਕੰਮ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਬਾਈ ਨਾਲ ਤੁਹਾਨੂੰ ਅੱਜ ਆਏ ਹੋਏ ਨੇ ਬਾਕੀ ਕੁਲ ਗੱਪੇ ਹੋਵੇ ਬੰਦੇ ਦਾ ਹੋ ਗਿਆ ਇਹ ਵੀ ਦਾ ਅਵੇਲੇਬਲ ਹੈ ਤੇ ਚੰਗੇ ਬਚੋ ਬਾਈ ਬਾਕੀ ਬਾਈ ਦਾ ਕੰਟੈਕਟ ਕਰਨਾ ਤੁਸੀਂ ਇੱਥੇ ਆ ਕੇ ਚੰਗੇ ਬਚੋ ਆ ਜੀ ਧੰਨਵਾਦ